ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤਾਜੀ ਸੂਈ ਹੋਈ ਮੱਝ ਲੈ ਕੇ ਆਏ ਹਾਂ, ਤਾਜੀ ਸੂਈ ਹੋਈ ਮੱਝ ਲੈ ਕੇ ਆਏ ਹਾਂ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਕਨਫਰਮ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦੇ।
ਨਾਮ ਵੀਰੇ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਨਾਮ ਵੀਰ ਦਾ ਮਣੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ
ਛਿਆਸੀ ਨੌ ਸੌ ਤਰਾਨਵੇਂ ਸਤਾਰਾਂ ਸੱਤ ਸੌ ਦਸ।
ਛਿਆਸੀ ਨੌ ਸੌ ਤਰਾਨਵੇਂ ਸਤਾਰਾਂ ਸੱਤ ਸੌ ਦਸ, ਛਿਆਸੀ ਨੌ ਸੌ ਤਰਾਨਵੇਂ ਸਤਾਰਾਂ ਸੱਤ ਸੌ ਦਸ ਵੀਰ ਦਾ ਮੋਬਾਈਲ ਨੰਬਰ ਹੈ।
ਹਾਂਜੀ
ਜਿਹੜੀ ਮਣੀ ਆਪਾਂ ਸਕਰੀਨ ਤੇ ਮੱਝ ਦੇਖੀ, ਕਿੰਨਵਾਂ ਸੂਆ ਭਰਾ?
ਬਾਈ, ਤੀਜਾ ਸੂਆ ਸੂੰਦੀ ਆ,
ਤੀਜਾ ਸੂਆ, ਰਾਤ ਦੀ ਸੂਈ ਹੈ,
ਰਾਤ ਦੀ ਸੂਈ ਆ, ਪਿੰਡੋਂ ਹੀ ਲਈ ਆ, ਗਰੀਬ ਘਰੋਂ ਹੀ ਲਈ ਆ ਭਰਾ।
ਪਿੰਡੋਂ ਲਈ ਹੈ ਵੀਰ ਕਹਿੰਦਾ, ਗਰੀਬ ਘਰੋਂ ਆਈ ਹੈ। ਦੂਜੇ ਸੂਏ ਕਹਿੰਦਾ ਕਿ ਦੁੱਧ ਦਿੱਤਾ ਹੈ?
ਦਸ ਕਿਲੋ ਦਿੱਤਾ ਬਈ, ਆਪਾਂ ਬਾਰਾਂ ਤੇਰਾਂ ਨਹੀਂ ਕਹਿੰਦੇ ਦੁੱਧ।
ਦਸ ਕਿਲੋ ਦੁੱਧ ਦਿੱਤਾ ਹੋਇਆ, ਜੈਨੂਅਨ ਦਸ ਕਿਲੋ ਵਾਲੀ ਮੱਝ ਕਹਾਉਂਦੀ ਵੀ ਹੈ। ਖੋਲ ਕੇ ਗੇੜਾ ਦਵਾ ਦੇ ਭਰਾ, ਤੋਰੇ ਪੁੱਖ ਆਪਾਂ ਬਾਈਆਂ ਨੂੰ ਚੈੱਕ ਕਰਾ ਦਈਏ। ਬਿਲਕੁਲ ਬਰੀਕ ਚਮੜੀ ਦੀ, ਕਾਗਜ਼ ਵਰਗਾ ਪਿੰਡਾ ਦੇਖੋ, ਆਹ ਨੇੜੇ ਤੋਂ ਦੇਖ ਸਕਦੇ ਹੋਗੇ। ਥਣ ਚੱਡੇ ਦੀ ਬਿਲਕੁਲ ਸਾਫ਼, ਕੱਲਾ ਕੱਲਾ ਨਿਖੜਵਾਂ ਥਣ, ਹੱਥੀ ਚਵਾਈ ਵਾਲਾ। ਕੱਦ ਮੀਡੀਅਮ ਸਾਈਜ਼ 'ਚ, ਨਾ ਜ਼ਿਆਦਾ ਕੱਦ ਵੱਡਾ, ਆਮ ਦਰਮਿਆਨੀਆਂ ਮਈਆਂ ਜਿਹੜਾ ਕੱਦ ਹੈਗਾ। ਸਿੰਗ ਸੰਗਾਰ ਦੀ ਮੱਝ ਸੋਹਣੀ ਆ, ਥਣ ਹਵਾਨੇ ਦੀ ਬਿਲਕੁਲ ਸਾਫ਼, ਨੈਚੁਰਲ। ਸਵੇਰੇ ਵੀਰ ਕਹਿੰਦਾ ਤਿੰਨ ਸਾਢੇ ਤਿੰਨ ਕਿਲੋ ਆਪਣੀ ਬੋਲੀ ਕੱਢੀ ਹੋਈ ਹੈਗੀ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ ਬੱਚਾ ਲਾ ਕੇ। ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਨੇੜੇ ਤੋਂ ਚੈੱਕ ਕਰ ਸਕਦੇ ਹੋ ਹਵਾਨਾ, ਦਸ ਕੁ ਕਿਲੋ ਦੀ ਗਵਾਹੀ ਵੀ ਭਰਦਾ ਵੀ ਦਸ ਕੁ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਮੱਝ ਨੇ ਦੇ ਦੇਣਾ। ਆਹ ਦੇਖ ਸਕਦੇ ਹੋ ਦੋਸਤੋ, ਕੱਟੀ ਚੁੰਗਦੀ ਹੈ, ਥਣ ਫੜਦੀ ਹੈ। ਵਿੱਚ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਵੀ ਬਈ ਕੱਟੀ ਚੁੰਗਦੀ ਦਿਖਾਇਆ ਕਰੋ। ਕੱਟੀ ਚੁੰਗਦੀ ਹੈ, ਬੱਚਾ ਚੱਟਦੀ ਹੈਗੀ। ਜੇ ਕਿਸੇ ਮੇਰੇ ਵੀਰ ਨੇ ਆਨਲਾਈਨ ਮੰਗਾਉਣੀ ਹੈ ਤਾਂ ਆਨਲਾਈਨ ਬੇਝਿਜਕ ਹੋ ਕੇ ਮੰਗਾ ਸਕਦਾ ਹੈਗਾ। ਥਣ ਦੀ ਭਾਰ ਭਰੋਟੇ ਦੀ ਵੀਰ ਕਹਿੰਦੇ ਆਪਣੀ ਫੁੱਲ ਗਾਰੰਟੀ ਹੋਊਗੀ ਘਰੇ ਪਹੁੰਚਣ ਤੱਕ। ਧਾਰਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ, ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਚਵਾਈ ਤੁਹਾਨੂੰ ਆਪਾਂ ਸਾਰੀ ਕਰਕੇ ਦਿਖਾਵਾਂਗੇ ਵੀਡੀਓ ਦੇ ਵਿੱਚ। ਦੇਖੋ ਟੌਪ ਦਾ ਥਣ ਲੱਗਿਆ, ਟੌਪ ਦੀ ਚਵਾਈ ਹੈ, ਮੋਟਾਂ ਸਿਗਰਟਾਂ ਵਰਗਾ ਚੋਣਾ ਮੱਝ ਦਾ, ਚਰਖੇ ਦੀਆਂ ਪੂਣੀਆਂ ਵਰਗੀਆਂ ਧਾਰਾਂ ਪੈਂਦੀਆਂ ਨੇਗੀਆਂ। ਵੀਰੇ ਰੇਟ ਕੀ ਹੋਊਗਾ ਵਾਜਬ ਜਿਹਾ?
ਰੇਟ ਬਈ ਅੱਸੀ ਕਰਾ ਲਏ, ਬਿਆਸੀ ਕਰਾ ਲਏ, ਛਿਹੱਤਰ ਹਜ਼ਾਰ ਦੀ ਆਪਾਂ ਮੈਂ ਦੇ ਦਾਂਗੇ।
ਵੀਰ ਕਹਿੰਦਾ ਮੁੱਲ ਨਹੀਂ ਕਰਨਾ, ਪਚਾਸੀ ਕਰਾ ਲਓ, ਅੱਸੀ ਕਰਾ ਲਓ, ਛਿਹੱਤਰ ਹਜ਼ਾਰ ਦੀ ਮੱਝ ਦੇ ਦਾਂਗੇ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਵਾਜਬ ਰੇਟ ਮੰਗਿਆ ਵੀਰ ਨੇ। ਘਰੇ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਗਿਆ। ਬਹੁਤ ਘੱਟ ਇਹੋ ਜਿਹੇ ਰੇਟਾਂ 'ਚ ਮੱਝਾਂ ਵੀਡੀਓ 'ਤੇ ਆਉਂਦੀਆਂ ਰਹਿੰਦੀਆਂ ਨੇ, ਨੱਬੇ ਪਚਾਨਵੇਂ ਲੱਖ ਇਹੋ ਜਿਹੇ ਰੇਟਾਂ ਦੀਆਂ ਮੱਝਾਂ ਵੀਡੀਓ 'ਚ ਆਉਂਦੀਆਂ ਰਹਿੰਦੀਆਂ ਨੇ। ਬਿਲਕੁਲ ਜੈਨੂਅਨ ਰੇਟ ਮੰਗਿਆ। ਮੰਨ ਲਓ ਵੀ ਵੀਰੇ ਛੇ ਸੱਤ ਕਿਲੋ ਬੋਲੀ ਤਾਂ ਹੁਣ ਵੀ ਹੋਊ ਹਾਜ਼ਰ, ਸੱਤ ਕਿਲੋ ਤੋਂ ਬੋਲੀ ਵੀਰ ਕਹਿੰਦਾ ਹੁਣ ਬਾਹਰੇ ਹੋਊਗੀ।
ਸੱਤ ਤੋਂ ਬਾਹਰੇ ਆ ਬਾਈ।
ਦਸ ਕੁ ਕਿਲੋ ਦੁੱਧ ਬੜੇ ਆਰਾਮਦਾਰੀ ਨਾਲ ਦੇ ਦੇ ਦੇਣਾ ਮੱਝ ਨੇ, ਕਿਉਂਕਿ ਗਰਮੀ ਦੀ ਰੁੱਤ ਹੈਗੀ, ਦਸ ਬਾਰਾਂ ਦਿਨਾਂ 'ਚ ਮੱਝ ਦੁੱਧ ਤੇ ਆਉਂਦੀ ਹੈ। ਵਾਜਬ ਰੇਟ ਵੀਰ ਨੇ ਛਿਹੱਤਰ ਹਜ਼ਾਰ ਮੰਗਿਆ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।